ਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਗਾਈਆਂ ਦੇ ਜਿਹੜਾ ਹੇਠਾਂ ਗੋਹਾ ਆਉਂਦਾ, ਉਹ ਟਰੈਕਟਰ ਨਾਲ ਬੈਕ ਕਰਕੇ, ਉਹਦੇ ਨਾਲ ਨਾਲ ਲੱਗਿਆ ਵਾ ਰਾਬੜ ਲਾਈ ਹੋਈ ਜੀ, ਉਹ ਬੈਕ ਕਰਕੇ ਦਿਖਾਉਣੇ ਜੀ। ਦੇਖੋ, ਇਦਾਂ ਕਰਕੇ ਨਾ ਬਣਿਆ ਵਾ ਜੁਗਾੜ ਵੀ ਸਫਾਈ ਕਰਨ ਦੀ ਖਾਤਰ, ਗੋਹਾ ਗਾਹਾ ਮੂਤ ਮਧਾਣਾ ਜਿਹਾ ਹੋ ਜਾਂਦਾ ਜੀ। ਦੇਖੋ ਆਹ, ਤੇ ਤਾਂ ਕਰਕੇ ਤੁਹਾਨੂੰ ਦਿਖਾਉਣਾ ਜੀ, ਆਹ ਟਰੈਕਟਰ ਨਾਲ ਕਰਦੇ ਆ ਸਫਾਈ, ਦੇਖ ਸਕਦੇ ਹੋ। ਠੀਕ ਹੈ ਜੀ। ਇੱਧਰ ਗਾਈਆਂ ਪਾਣੀ ਪੀਂਦੀਆਂ, ਦੇਖੋ ਜੀ। ਗੋਹਾ ਸਾਰਾ ਇੱਧਰ ਆ ਗਿਆ ਜੀ। ਠੀਕ ਹੈ ਜੀ, ਨਾਲੇ ਜਿਹੜਾ ਪਾਣੀ ਧਾਣੀ ਆ ਸਾਰਾ ਇਹ ਇਕੱਠਾ ਫਰਸ਼ ਲਾਇਆ ਉਹਨਾਂ ਦਾ ਬਾਈ ਦਾ। ਦੇਖ ਸਕਦੇ ਹੋ ਜੀ, ਇੱਦਾਂ ਸਫਾਈ ਕਰਦੇ ਹੁੰਦੇ ਆ। ਦੇਖੋ ਜੀ, ਸਫਾਈ ਕਰਦਾ ਬਾਈ। ਮਗਰ ਦੇਖੋ ਜੀ, ਫਰਸ਼ ਨਿਕਲਦਾ ਨਾ। ਫਾਰਮ ਘੰਡਾ ਬੰਨੇ, ਜ਼ਿਲ੍ਹਾ ਬਠਿੰਡਾ ਜੀ। ਦੇਖ ਸਕਦੇ ਹੋ ਟਰੈਕਟਰ ਨਾਲ ਦੇਖੋ ਸਫਾਈ ਹੋ ਗਈ ਪੂਰੀ ਫੁੱਲ। ਦੇਖੋ ਜੀ ਬਾਈ, ਇੱਦਾਂ ਸਾਈਡ ਨੂੰ ਕਰਤਾ। ਦੇਖੋ ਜੀ, ਬਹੁਤ ਜ਼ਿਆਦਾ ਇਕੱਠਾ ਹੋਇਆ। ਸੈਂਚੇ ਬਾਈ ਜੀ ਉਹਨਾਂ ਨੇ ਬਣਾਇਆ ਵਾ ਟਰੈਕਟਰ ਮਗਰ, 855 ਟਰੈਕਟਰ ਆ ਬਾਈ ਦਾ। ਦੇਖ ਸਕਦੇ ਹੋ। ਫਾਰਮ ਆਹ ਦੇਖੋ ਜੀ, ਇੱਦਾਂ ਹੀ ਨਿਕਲ ਜਾਂਦਾ ਸਾਰਾ। ਕੋਈ ਬਾਹਲੀ ਮਿਹਨਤ ਨਹੀਂ ਆਉਂਦੀ ਚੱਕਣ ਚੁੱਕਣ ਕਰਨ ਦੀ ਜਾਂ ਹੋਰ ਵੀ। ਦੇਖੋ, ਦੇਖੋ, ਲਓ ਜੀ, 5 ਮਿੰਟ ਦਾ ਕੰਮ ਆ ਜੀ। ਦੇਖੋ, ਆਹ ਕਰਤੀ ਜੀ ਸਫਾਈ, ਪਿੰਡ ਘੰਨਾ ਜੀ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ ਬਾਈ ਦਾ। ਤੇ ਬਾਕੀ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹੋਣਗੇ 70-80 ਗਾਈਆਂ ਤੇ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਇਹਦਾ ਕੁੰਡਾ ਆਹ ਬਣਿਆ ਹੋਇਆ ਜੀ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਬਾਕੀ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ। ਤੁਹਾਨੂੰ ਪਹਿਲਾਂ ਵੀਡੀਓ ਬਾਈ ਤੋਂ ਜਾਣਕਾਰੀ ਵਾਲੀ ਬਣਾ ਕੇ ਤੇ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਆਹ ਸਫਾਈ ਵਾਲੀ ਵੀਡੀਓ। ਠੀਕ ਹੈ ਜੀ, ਆਹ ਕੇਲਾਂ ਲੱਗੀਆਂ ਹੋਈਆਂ ਤੇ ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਜਾਣਕਾਰੀ ਵੀ ਕੀ ਪ੍ਰੋਫਿਟ ਆ, ਕੀ ਬੈਨੀਫਿਟ ਆ ਜੀ ਇਹਦਾ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.